ਅੱਜ ਉਸਦਾ ਚਿੱਤ ਬਹੁਤ ਹੀ ਭੈੜਾ ਜਿਹਾ ਹੋ ਰਿਹਾ ਸੀ। ਕੱਲ੍ਹ ਦਾ ਫੋਨ ਆਇਆ ਹੋਇਆ ਕਿ ਉਸਦੇ ਸੱਸ ਦੇ ਭਰਾ ਅਤੇ ਭਰਜਾਈ ਨੇ ਆਉਣਾ। ਸਾਉਣ ਮਹੀਨਾ ਚੜ੍ਹਿਆ, ਮਾਪਿਆਂ ਦਾ ਧੀਆਂ ਕੋਲ ਆਉਣਾ ਬਣਿਆ ਹੀ ਹੋਇਆ। ਉਸਦਾ ਵੀ ਵਿਆਹ ਤੋਂ ਬਾਅਦ ਪਹਿਲਾ ਸਾਉਣ ਸੀ। ਪਰ ਉਸਨੂੰ ਪਤਾ ਸੀ ਕਿ ਉਡੀਕ ਵਿਅਰਥ ਹੈ, ਕਿਸੇ ਨੇ ਨਹੀਂ ਆਉਣਾ। ਹੰਝੂ ਅੱਖਾਂ ਵਿੱਚੋਂ ਨਹੀਂ ਆ ਰਹੇ ਸਨ, ਸਗੋਂ ਅੰਦਰੋਂ ਅੰਦਰੀ ਗਲੇ ਵਿੱਚ ਡਿੱਗ-ਡਿੱਗ ਉਸਦਾ ਸਿਰ ਵੀ ਭਾਰਾ ਹੋ ਗਿਆ ਸੀ। ਮਨ ਹੀ ਮਨ ਸੋਚ ਰਹੀ ਸੀ ਕਿ ਇੰਜ ਵੀ ਨਹੁੰਆਂ ਨਾਲੋਂ ਮਾਸ ਵੱਖ ਹੋ ਜਾਂਦਾ ਹੈ, ਪਰ ਉਸਦੇ ਆਪਣੇ ਹੀ ਮਨ ਨੇ ਜਵਾਬ ਦਿੱਤਾ ਕਿ ਹਾਂ, ਹੋ ਜਾਂਦਾ ਹੈ। ਉਸਦੀ ਆਪਣੀ ਹੀ ਨੀਵੀਂ ਪੈ ਗਈ। ਗਲਤੀ ਵੀ ਤਾਂ ਉਸਦੀ ਆਪਣੀ ਹੀ ਸੀ। ਪਿਆਰ ਦਾ ਅੱਖਾਂ ਉੱਤੇ ਐਸਾ ਪਰਦਾ ਪਿਆ ਕਿ ਹੋਰ ਕੁਝ ਦਿਖਣੋਂ ਹੀ ਹਟ ਗਿਆ ਸੀ। ਮਾਂ-ਬਾਪ ਨੇ ਬਹੁਤ ਸਮਝਾਇਆ ਕਿ ਪਹਿਲਾਂ ਆਪਦੀ ਪੜ੍ਹਾਈ ਅਤੇ ਭਵਿੱਖ ਬਾਰੇ ਵਿਚਾਰ ਕਰ, ਵਿਆਹ ਬਾਰੇ ਫੇਰ ਸੋਚਾਂਗੇ, ਪਰ ਉਸਨੂੰ ਤਾਂ ਹੋਰ ਕੋਈ ਸੋਚ ਆਉਂਦੀ ਹੀ ਨਹੀਂ ਸੀ। ਉਸਨੂੰ ਲੱਗਦਾ ਸੀ ਕਿ ਬਸ ਸਭ ਇਹ ਬਹਾਨੇ ਹਨ ਉਸ ਕੋਲੋਂ ਉਸਦਾ ਪਿਆਰ ਖੋਹਣ ਦੇ ਲਈ। ਪਿਓ ਨੇ ਤਰਲਾ ਜਿਹਾ ਪਾ ਕੇ ਕਿਹਾ ਸੀ ਕਿ ਪੁੱਤ, ਕੁਝ ਤਾਂ ਖਿਆਲ ਕਰ, ਇੰਜ ਤੈਨੂੰ ਪਟੜੀ ਬੰਨ੍ਹੇ ਹੀ ਕਿੰਜ ਵਿਆਹ ਦੇਈਏ ਅਤੇ ਬਸ ਉਸਨੂੰ ਪਤਾ ਲੱਗ ਗਿਆ ਸੀ ਕਿ ਘਰਦੇ ਕਦੇ ਵੀ ਨਹੀਂ ਮੰਨਣਗੇ ਅਤੇ ਪਿਆਰ ਵਿੱਚ ਅੰਨ੍ਹੇ ਹੋਏ ਦੋਨਾਂ ਆਸ਼ਿਕਾਂ ਨੇ ਘਰੋਂ ਭੱਜ ਕੇ ਵਿਆਹ ਕਰਨ ਦੀ ਵਿਉਂਤ ਬਣਾ ਲਈ। ਉਸਨੇ ਇਹ ਕਦਮ ਇੱਕ ਪਲ ਲਈ ਵੀ ਲੜਖੜਾਏ ਨਹੀਂ, ਝੱਟ ਹਾਮੀ ਭਰ ਦਿੱਤੀ ਸੀ। ਜਦੋਂ ਵਿਆਹ ਕਰਾ ਕੇ ਮੁੜੇ ਤਾਂ ਮੁੰਡੇ ਵਾਲੇ ਤਾਂ ਕੱਲੇ-ਕਾਰੇ ਪੁੱਤ ਪਿੱਛੇ ਕੌੜਾ ਘੁੱਟ ਭਰ ਗਏ ਸਨ। ਪਰ ਉਸਦੇ ਪਿਓ ਨੇ ਤਾਂ ਜਦੋਂ ਪਤਾ ਲੱਗਾ ਉਦੋਂ ਹੀ ਪਿੰਡ ਉਸਦਾ ਭੋਗ ਪਵਾ ਦਿੱਤਾ ਕਿ ਸਾਡੇ ਵੱਲੋਂ ਤਾਂ ਅੱਜ ਤੋਂ ਮਰ ਗਈ। ਵਿਆਹ ਤੋਂ ਬਾਅਦ ਇੱਕ ਦੋ ਮਹੀਨੇ ਤਾਂ ਉਸਨੂੰ ਕਿਸੇ ਦੀ ਕੋਈ ਯਾਦ ਤੱਕ ਵੀ ਨਾ ਆਈ। ਪਰ ਫੇਰ ਹੌਲੀ-ਹੌਲੀ ਹਰ ਦਿਨ ਸਦੀਆਂ ਵਰਗਾ ਲੰਮੇਰਾ ਲੱਗਣ ਲੱਗ ਪਿਆ। ਰੱਖੜੀ ਵਾਲੇ ਦਿਨ ਵੀ ਜਦੋਂ ਸੱਸ ਆਪਦੇ ਪੇਕੇ ਗਈ ਤਾਂ ਉਸਨੇ ਸਾਰਾ ਦਿਨ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਦਿਲ ਵਿੱਚ ਉਮੀਦ ਸੀ ਕਿ ਵੀਰ ਤਾਂ ਸੱਖਣਾ ਗੁੱਟ ਰੱਖ ਹੀ ਨਹੀਂ ਸਕਦਾ, ਆਊਗਾ ਜ਼ਰੂਰ, ਪਰ ਕੋਈ ਨਾ ਆਇਆ। ਅੱਜ ਜਦੋਂ ਪ੍ਰਾਹੁਣਿਆਂ ਲਈ ਰੋਟੀ-ਟੁੱਕ ਕਰ ਰਹੀ ਸੀ ਤਾਂ ਦਿਲ ਉਸਦਾ ਬਾਬਲ ਦੇ ਵਿਹੜੇ ਹੀ ਤੁਰਿਆ ਫਿਰਦਾ ਸੀ। ਮਾਮੀ ਸੱਸ ਦੇ ਬੋਲ ਉਸਦੇ ਸਿਰ ਵਿੱਚ ਹਥੌੜੇ ਵਾਂਗ ਵੱਜੇ ਸਨ, ਜਦੋਂ ਉਸਨੇ ਜਾਂਦੀ-ਜਾਂਦੀ ਨੇ ਕਿਹਾ ਕਿ ਉਂਜ ਤਾਂ ਸਾਉਣ ਮਹੀਨੇ ਨੂੰਹ-ਸੱਸ ਇੱਕ ਦੂਜੀ ਦੇ ਮੱਥੇ ਨਹੀਂ ਲੱਗਦੀਆਂ, ਚੱਲ ਭਈ ਹੁਣ ਨਵਾਂ ਜ਼ਮਾਨਾ ਏ, ਬਾਕੀ ਤਾਂ ਤੂੰ ਜਾਣਾ ਵੀ ਕਿੱਥੇ ਆ। ਹੁਣ ਉਸਦੇ ਡੱਕ ਕੇ ਰੱਖੇ ਹੋਏ ਹੰਝੂ ਵਹਿ ਤੁਰੇ ਸਨ। ਕਹਿੰਦੇ ਹਨ ਕਿ ਸਾਉਣ ਵੀਰ ਇਕੱਠਿਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ, ਪਰ ਉਸਨੇ ਤਾਂ ਆਪ ਹੀ ਅਜਿਹਾ ਵਿਛੋੜਾ ਪਾ ਲਿਆ ਸੀ ਜੋ ਕਿ ਸਾਉਣ ਵੀ ਮੇਲ ਨਹੀਂ ਕਰਾ ਸਕਦਾ ਸੀ।